ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਅੱਜ ਆਪਾਂ ਤੁਹਾਨੂੰ ਕਢਾਈ ਵਾਲੀ ਕੁੜਤੀ ਦੀਆਂ ਕਾਟਾਂ ਦੱਸਾਂਗੇ ਵੀ ਕਿਵੇਂ ਪੈਂਦੀਆਂ ਨੇ। ਪਹਿਲਾਂ ਆਪਾਂ ਕੱਪੜਾ ਲੈ ਲੈਣਾ ਕਢਾਈ ਵਾਲਾ, ਫਿਰ ਉਹਨੂੰ ਫੋਲਡ ਕਰ ਲੈਣਾ ਇੱਦਾਂ। ਫੋਲਡ ਕਰਕੇ ਇਹਦੀਆਂ ਲੰਬਾਈਆਂ ਮਿਣਨੀਆਂ ਨੇ, ਜਿਵੇਂ ਆਹ ਕਾਣ ਜਾਂ ਆਪਾਂ ਤਾਂ ਸਿੱਧੀਆਂ ਨਿਸ਼ਾਨੀਆਂ ਲਾਵਾਂਗੇ, ਕਾਣ ਇਹਨੂੰ ਕੱਢ ਦਾਂਗੇ। ਪਹਿਲਾਂ ਆਪਾਂ ਗਲੇ ਦੀਆਂ ਨਿਸ਼ਾਨੀਆਂ ਲਾਉਂਦੇ ਹਾਂ। ਗਲੇ ਤੋਂ ਬਾਅਦ ਆਪਾਂ ਲੰਬਾਈ ਲੈਣੀ ਆ। ਲੰਬਾਈ ਜਿੰਨੀ ਵੀ ਤਿਆਰ ਆ ਆਪਣੀ ਓਨੀ ਰੱਖ ਸਕਦੇ ਹਾਂ ਆਪਾਂ। ਬਾਕੀ ਜਿਹੜਾ ਕਾਣ ਜਿਹਾ ਆਪਾਂ ਸਿੱਧਾ ਕਰ ਦਾਂਗੇ। ਫਿਰ ਆਪਾਂ ਉੱਪਰੋਂ ਲਾਵਾਂਗੇ, ਤੀਰੇ ਦੀਆਂ ਨਿਸ਼ਾਨੀਆਂ ਲਾਵਾਂਗੇ। ਵਿਚਾਲੋਂ ਕਮਰ, ਫਿਰ ਹਿੱਪ। ਇਹ ਨਿਸ਼ਾਨੀਆਂ ਲਾ ਕੇ ਹੁਣ ਆਪਾਂ ਨੇ ਨਿਸ਼ਾਨੀਆਂ ਲਾਉਣੀਆਂ ਉੱਪਰੋਂ, ਮੋਢੇ ਦੀ ਕਾਟ ਪਾਉਣੀ ਆ। ਚੈਸਟ ਤੋਂ ਬਾਅਦ ਕਮਰ ਦੀ ਨਿਸ਼ਾਨੀ, ਕਮਰ ਅਠਾਰਾਂ, ਚੈਸਟ ਵੀਹ ਹੈ, ਹਿੱਪ ਹਿੱਪ ਤੇਈ। ਇਹ ਆਪਾਂ ਫਾਲਤੂ ਕੱਪੜਾ ਕੱਢ ਦਾਂਗੇ ਜਿਹੜਾ ਆਪਣੇ ਕੋਲ ਫਾਲਤੂ ਹੈ। ਬਸ ਆਪਾਂ ਸਿਰਫ ਓਨਾ ਕੁ ਰੱਖਾਂਗੇ ਜਿੰਨਾ ਕੁ ਆਪਾਂ ਨੂੰ ਫੋਲਡ ਕਰਨ ਵਾਸਤੇ ਚਾਹੀਦਾ। ਹੁਣ ਆਪਾਂ ਤੀਰਾ ਲੈ ਲੈਣਾ। ਤੀਰਾ ਆਪਾਂ ਨੇ ਉੱਪਰੋਂ ਜਿੰਨਾ ਦੇਖੋ ਬਾਰਾਂ ਲੈਤਾ, ਜੇ ਆਪਾਂ ਨੀਚੇ ਤੋਂ ਅੱਧਾ ਇੰਚ ਘਟਾ ਕੇ ਲਵਾਂਗੇ, ਫਿਰ ਉਹਦੇ ਨਾਲ ਕਾਟ ਬਹੁਤ ਸੋਹਣੀ ਪੈ ਜਾਂਦੀ ਹੈ, ਮੋਢਾ ਜੜਨ 'ਚ ਵੀ ਆਸਾਨੀ ਰਹਿੰਦੀ ਹੈ ਅਤੇ ਕਾਟ ਬਹੁਤ ਸੋਹਣੀ ਪੈਂਦੀ ਹੈ। ਗੋਲਾਈ ਦੇਖਿਓ ਕਿੰਨੀ ਸੋਹਣੀ ਆਊਗੀ। ਮੋਢੇ ਤੋਂ ਆਪਾਂ ਜਦੋਂ ਨੀਚੇ ਤੋਂ ਲੈਂਦੇ ਹਾਂ ਨਾ, ਆਪਾਂ ਹਮੇਸ਼ਾ ਅੱਧਾ ਇੰਚ ਘੱਟ ਲੈਣਾ। ਇਹ ਫਰੰਟ ਪੀਸ ਹੈ ਸ਼ਰਟ ਦਾ, ਪਹਿਲੀ ਕਟਾਈ ਹੈ ਇਹ।
ਇਸ ਤਰੀਕੇ ਨਾਲ ਕਟਾਈ ਹੁੰਦੀ ਹੈ। ਜਿੰਨਾ ਕੁ ਆਪਾਂ ਫੋਲਡ ਕਰਨਾ ਉਨਾ ਕੁ ਕੱਪੜਾ ਰੱਖਣਾ, ਬਾਕੀ ਉਤਾਰ ਦੇਣਾ। ਹੁਣ ਆਪਾਂ ਬੈਕ ਲੈ ਲੈਣੇ ਆ ਸ਼ਰਟ ਦਾ ਬੈਕ ਪੀਸ। ਬੈਕ ਪੀਸ ਆਪਾਂ ਪਹਿਲੇ ਪੀਸ ਨੂੰ ਉੱਪਰ ਰੱਖ ਕੇ ਲੈਣਾ, ਦੇਖ ਸਕਦੇ ਹੋ ਤੁਸੀਂ। ਇਹ ਆਪਾਂ ਥੋੜ੍ਹਾ ਜਿਹਾ ਵੱਧ ਰੱਖਾਂਗੇ ਬੈਕ ਮੋਢਿਆਂ ਤੋਂ, ਤਾਂ ਕਿ ਮੋਢਾ ਫਸੇ ਨਾ, ਟਾਈਟ ਨਾ ਹੋਵੇ ਬੈਕ ਸਾਈਡ ਤੋਂ। ਹਮੇਸ਼ਾ ਮੂਹਰਲੇ ਤੋਂ ਬੈਕ ਸਾਈਡ ਦਾ ਫਰੰਟ ਆਪਾਂ ਵੱਧ ਹੀ ਰੱਖਾਂਗੇ। ਬਾਕੀ ਸਾਰਾ ਸੇਮ ਕੱਟ ਲੈਣਾ। ਗਲੇ ਤੋਂ ਬਾਅਦ ਹੁਣ ਬਾਹਾਂ ਕੱਟਣੀਆਂ ਨੇ ਆਪਾਂ ਨੇ, ਸ਼ਰਟ ਤਾਂ ਹੋ ਗਈ। ਬਾਹਾਂ ਦੀ ਲੰਬਾਈ ਓਨੀ ਲੈਣੀ ਆਪਾਂ ਜਿੰਨੀ ਤਿਆਰ ਹੈ। ਇਹ ਥੋੜ੍ਹਾ ਜਿਹਾ ਘੱਟ ਆ ਕੱਪੜਾ, ਆਪਾਂ ਇਹ 'ਚ ਜੋੜ ਪਾਵਾਂਗੇ। ਮੋਢਾ ਘੱਟ ਆ ਇਹ, ਇਹਦੇ 'ਚ ਜੋੜ ਪੈ ਜਾਊਗਾ। ਆਪਾਂ ਜਿਹੜਾ ਵੀ ਮਤਲਬ ਸੂਟ ਲੈਂਦੇ ਹਾਂ ਨਾ, ਉਹ ਸਾਈਡ 'ਤੇ ਬਾਹਾਂ ਦੇਣ ਕਰਕੇ ਅਤੇ ਮੋਢੇ 'ਚ ਹਮੇਸ਼ਾ।